ਕੰਗਣਾ ਤੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਹੈ। ਕੁਝ ਕੁ ਬੰਦੇ ਨਾ ਅੱਜ ਬਿਆਨ ਦੇਈ ਜਾਂਦੇ ਆ, ਮੈਂ ਦੇਖੀ ਜਾਂਦਾ ਸੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਯਾਰ ਉਹਦੇ ਤੁਸੀਂ ਕਿੱਥੇ ਸੀ ਜਦੋਂ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਕਿਹਾ ਗਿਆ ਸੀ? ਯਾਰ ਕੌਣ ਕਹਾਲੂਗਾ ਆਪਦੇ ਮਾਂ ਪਿਓ ਨੂੰ ਬਈ? ਜੇ ਕੋਈ ਬਕਵਾਸ ਸਾਡੇ ਲਈ ਕਰੂਗਾ ਤਾਂ ਉਹ ਫਿਰ ਸੋਚ ਕੇ ਕਰੇ ਨਾ, ਉਹ ਇਹ ਦੇਖੇ ਵੀ ਅਸੀਂ ਕਿਹਨਾਂ ਨੂੰ ਛੇੜ ਰਹੇ ਆਂਗੇ। ਜਿਨ੍ਹਾਂ ਨੇ ਇਹ ਭਾਰਤ ਆਜ਼ਾਦ ਕਰਾਇਆ, 90% ਕੁਰਬਾਨੀਆਂ ਹੋਣ, ਉਹਨਾਂ ਨੂੰ ਕਦੇ ਅੱਤਵਾਦੀ, ਕਦੇ ਵੱਖਵਾਦੀ, ਜਾਣ ਜਾਣ ਕੇ ਉਹਨਾਂ ਨੂੰ ਛੇੜਿਆ ਜਾਵੇ ਤੇ ਫਿਰ ਬੰਦਾ ਅੱਕਿਆ ਹੋਇਆ ਕੀ ਕਰੂਗਾ ਯਾਰ? ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਕਹਿ ਦਿੱਤਾ ਗਿਆ ਸਾਡੀਆਂ ਮਾਵਾਂ ਨੂੰ ਕਿ ਯਾਰ ਸਾਡੇ ਰਿਸ਼ਤੇ ਨਹੀਂ, ਅਸੀਂ ਬੰਦੇ ਨਹੀਂ, ਸਾਡੇ ਅੰਦਰ ਜਜ਼ਬਾਤ ਨਹੀਂ। ਅੱਜ ਇੱਕ ਥੱਪੜ ਤੇ ਤੜਫਿਆ ਪਿਆ ਹੈ। ਬਹੁਤ ਲੋਕ ਤੜਫੇ ਪਏ ਨੇ, ਆ ਬੀਜੇਪੀ ਵਾਲੇ ਬਹੁਤ ਤੜਫੇ ਪਏ ਨੇ। ਮੈਨੂੰ ਪੁੱਛਣਾ ਚਾਹਣਾ, ਉਹ ਤੁਸੀਂ ਮਾਵਾਂ ਵਾਲੇ ਹੋ, ਜੇ ਤੁਹਾਡੀਆਂ ਮਾਵਾਂ ਨੂੰ ਕੋਈ ਟਕੇ ਟਕੇ ਤੇ ਲਿਆਂਦੀਆਂ, 100-100 ਰੁਪਏ ਤੇ ਲਿਆਂਦੀਆਂ ਔਰਤਾਂ ਕਹੇ ਤਾਂ ਤੁਸੀਂ ਜਰ ਲਓਗੇ? ਜੇ ਜਰ ਲਓਗੇ ਤਾਂ ਸਮਝ ਲਓ ਫਿਰ ਤੁਹਾਡੇ ਅੰਦਰ ਜ਼ਮੀਰਾਂ ਨਹੀਂ, ਜ਼ਮੀਰਾਂ ਮਰੀਆਂ ਪਈਆਂ ਨੇ। ਫਿਰ ਤੁਸੀਂ ਬੰਦੇ ਨਹੀਂ ਹੈਗੇ। ਫਿਰ ਤੁਹਾਡੇ ਅੰਦਰ ਜਿਹੜਾ ਖੂਨ ਹੈ ਉਹ ਗੁਰੂ ਗੋਬਿੰਦ ਸਿੰਘ ਵਾਲਾ, ਗੁਰੂ ਗੋਬਿੰਦ ਸਿੰਘ ਦਾ ਨਹੀਂ ਹੈ। ਸਾਡੀਆਂ ਤਾਂ ਨਾੜਾਂ 'ਚ ਬਾਈ ਅਣਖਾਂ ਵਾਲਾ ਹੈ, ਅਣਖਾਂ ਵਾਲਾ ਖੂਨ ਦੌੜਦਾ ਹੈ। ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭੇ, ਛੋਟੇ ਸਾਹਿਬਜ਼ਾਦੇ, ਸਾਡੀਆਂ ਤਾਂ ਕੌਮ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਤੇ ਉਹੀ ਖੂਨ ਅੱਜ ਸਾਡੇ 'ਚ ਦੌੜਦਾ ਹੈ। ਤੇ ਫਿਰ ਅਸੀਂ ਬਦਲਾ ਕਿਉਂ ਨਾ ਲਵਾਂਗੇ ਜਦੋਂ ਸਾਡੀਆਂ ਮਾਵਾਂ ਨੂੰ ਕੋਈ ਟਕੇ ਟਕੇ ਤੇ ਲਿਆਂਦੀਆਂ ਔਰਤਾਂ ਕਹੂੰਗਾ? ਤੇ ਆ ਇੱਕ ਮੈਂ ਸੁਣਾਉਣਾ ਤੁਹਾਨੂੰ, ਆ ਅਨੁਪਮ ਖੈਰ ਹੈ, ਇਹ ਦੇਖੋ ਕੀ ਕਹੀ ਜਾਂਦਾ ਹੈ।
मुझे बड़ा अफसोस हुआ एक महिला के साथ, एक महिला के द्वारा जो अपने पोजीशन का फायदा उठाकर इस तरह की उन्होंने हरकत की, इस पर कानूनी कार्रवाई होनी चाहिए। कल को कोई भी किसी को भी किसी भी बात पे इस तरह की हरकत कर सकता है और बहाना बना सकता है।
ਇਹ ਕਹਿੰਦਾ ਕੋਈ ਵੀ ਕਿਸੇ ਦੇ ਵੀ ਥੱਪੜ ਮਾਰ ਸਕਦਾ ਐਵੇਂ ਤਾਂ ਕਹਿੰਦਾ ਕੱਲ ਨੂੰ। ਮੈਨੂੰ ਪੁੱਛਣਾ ਚਾਹਣਾ ਇਹਦੇ ਜ਼ਿਆਦੇ ਹਮਾਇਤੀ ਨੂੰ ਕਿ ਐਂ ਤਾਂ ਫਿਰ ਕੱਲ ਨੂੰ ਕੋਈ ਵੀ ਕਿਸੇ ਦੀਆਂ ਮਾਵਾਂ ਭੈਣਾਂ ਬਾਰੇ ਬਕਵਾਸ ਕਰ ਦੂਗਾ, ਐਂ ਤਾਂ ਕੋਈ ਵੀ ਕੱਲ ਨੂੰ ਟਕੇ ਟਕੇ ਤੇ ਲਿਆਂਦੀਆਂ ਔਰਤਾਂ ਕਹਿ ਦੂਗਾ। ਇਹਦਾ ਮਤਲਬ ਫਿਰ ਸਾਡੇ ਲਈ ਕਾਨੂੰਨ ਕੁਝ ਹੋਰ ਹੈ ਤੇ ਜਿਹੜੇ ਆ ਕੰਗਣਾ ਵਰਗੀਆਂ ਨੇ ਇਹਨਾਂ ਲਈ ਕਾਨੂੰਨ ਕੁਝ ਹੋਰ ਹੈ। ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਉਹ ਇੱਥੇ ਅੱਤਵਾਦੀ ਨੇ ਤੇ ਜਿਹੜੇ ਅੱਜ ਉਕਸਾਉਂਦੇ ਨੇ ਲੋਕਾਂ ਨੂੰ, ਭੜਕਾਉਂਦੇ ਨੇ, ਭੜਕਾਊ ਭਾਸ਼ਣ ਦਿੰਦੇ ਨੇ। ਤੇ ਅੱਜ ਇੱਕ ਐਮਪੀ ਦੇ ਅਹੁਦੇ ਤੇ ਹੋ ਕੇ ਕੰਗਣਾ ਸਾਨੂੰ ਅੱਤਵਾਦੀ ਕਹੀ ਜਾਂਦੀ ਹੈ ਇੱਕ ਥੱਪੜ ਵੱਜਣ ਤੇ, ਕੀ ਉਹ ਸਹੀ ਹੈ? ਮੈਂ ਇਸ ਹਮਾਇਤੀ ਨੂੰ ਪੁੱਛਣਾ ਚਾਹਣਾ ਕਿ ਕੰਗਣਾ ਤਾਂ ਕੁਛ ਮਰਜ਼ੀ ਕਹੇ ਪਰ ਸਾਡੇ ਵਾਲੇ ਨਾ ਅੱਗਿਓਂ ਜਵਾਬ ਦੇਣ, ਬਸ ਆਹ ਗੱਲ ਹੈ। ਫਿਰ ਤਾਂ ਅਸੀਂ ਇਹਦਾ ਮਤਲਬ ਯਾਰ ਗੁਲਾਮ ਆ ਤੁਹਾਡੇ, ਫਿਰ ਤਾਂ ਅਸੀਂ ਨੀਵੀਂ ਪਾ ਕੇ ਚੱਲੀਏ, ਜਿਵੇਂ ਤੁਸੀਂ ਕਹੋਗੇ ਉਵੇਂ ਕਰੀਏ।
ਫਿਰ ਤਾਂ ਸਾਡੀਆਂ ਦਿੱਤੀਆਂ ਕੁਰਬਾਨੀਆਂ ਤੁਸੀਂ ਮੁੱਲ ਕੀ ਪਾਇਆ? ਕੀ ਮੁੱਲ ਮੋੜਿਆ ਸਾਡੀਆਂ ਦਿੱਤੀਆਂ ਕੁਰਬਾਨੀਆਂ ਦਾ ਬਾਈ? ਮੈਂ ਪੁੱਛਣਾ ਚਾਹਣਾ, ਜਿਹੜੇ ਅੱਜ ਕੰਗਣਾ ਦੇ ਹਮਾਇਤੀ ਬਣੇ ਬੈਠੇ ਆ ਬੀਜੇਪੀ ਵਾਲੇ, ਓਏ ਸਾਡੀਆਂ ਦਿੱਤੀਆਂ ਕੁਰਬਾਨੀਆਂ ਦਾ ਮੁੱਲ ਕੀ ਪਾ ਰਹੇ ਹੋ? ਸਾਡੀ ਕੌਮ ਵੱਲੋਂ ਲਾਏ ਲੰਗਰਾਂ ਦਾ ਮੁੱਲ ਕੀ ਪਾ ਰਹੇ ਹੋ? ਜਿੱਥੇ ਹੜ੍ਹ ਆਉਂਦੇ ਆ ਤਾਂ ਸਿੱਖ ਕੌਮ ਅੱਗੇ, ਜਦੋਂ ਕਿਸੇ ਦੇਸ਼ ਨਾਲ ਲੜਾਈ ਲੱਗਦੀ ਹੈ ਤਾਂ ਸਿੱਖ ਕੌਮ ਅੱਗੇ, ਹਿੱਕਾਂ 'ਚ ਗੋਲੀਆਂ ਖਾਣ ਨੂੰ ਅਸੀਂ, ਬਾਰਡਰਾਂ ਤੇ ਮਰਨ ਨੂੰ ਅਸੀਂ, ਸ਼ੰਭੂ ਤੇ ਢੂਹੇ ਕਟਾਉਣ ਨੂੰ ਅਸੀਂ, ਖਨੌਰੀ ਤੇ ਸ਼ੁਭਕਰਨ ਵਰਗੇ ਸਾਡੇ ਨੌਜਵਾਨ ਸਿੱਧੀਆਂ ਫੌਜ ਦੀਆਂ ਗੋਲੀਆਂ ਖਾਣ ਨੂੰ ਅਸੀਂ, ਤੇ ਤੁਸੀਂ ਕਹੋ ਕਿ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ, ਇਹ ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਇਹਨਾਂ ਨਾਲ ਆ ਜਾਂਦੀਆਂ ਨੇ, ਇਹ ਫਲਾਣੇ ਆ, ਇਹ ਧਮਕੇ ਆ, ਢਿਮਕੇ ਆ। ਤੁਸੀਂ ਇਹ ਕਹੋ ਤੇ ਅਸੀਂ ਜੇ ਸਾਡਾ ਕੋਈ ਗੈਰਤਮੰਦ ਅਣਖੀਲੀ ਧੀ, ਕੋਈ ਅਣਖੀਲਾ ਗੱਭਰੂ ਇਹ ਗੱਲ ਦਾ ਜਵਾਬ ਦੇਵੇ ਥੱਪੜ ਨਾਲ, ਤੇ ਫਿਰ ਤੁਸੀਂ ਇਹ ਵੀ ਕਹਿ ਦੋ ਕਿ ਇਹ ਤਾਂ ਅੱਤਵਾਦ ਆ ਗਿਆ ਜੀ। ਸਾਡੇ ਲਈ ਕਾਨੂੰਨ ਕਿੱਥੇ ਚਲਾ ਜਾਂਦਾ? ਜਦੋਂ ਕੰਗਣਾ ਬਕਵਾਸ ਕਰਦੀ ਸੀ, ਜਦੋਂ ਕੰਗਣਾ ਸਾਡੀਆਂ ਮਾਵਾਂ ਨੂੰ ਕਹਿੰਦੀ ਸੀ ਕਿ ਇਹ ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਨੇ, ਉਦੋਂ ਇਹ ਵੱਡੇ ਹਮਾਇਤੀ ਆ ਅਨੁਪਮ ਖੇਰ ਵਰਗੇ ਕਿੱਥੇ ਗਏ ਸੀ ਬਈ? ਉਦੋਂ ਕਾਨੂੰਨ ਕਿਉਂ ਨਹੀਂ ਯਾਦ ਆਇਆ? ਉਦੋਂ ਕਿਉਂ ਨਹੀਂ ਬਿਆਨ ਆਇਆ ਬਈ ਵੀ ਕੰਗਣਾ ਤੂੰ ਇਹ ਗਲਤ ਕਰ ਰਹੀ ਹੈ? ਇਹ ਕਿਸਾਨ ਨੇ, ਇਹ ਕਿਸਾਨਾਂ ਦੀਆਂ ਮਾਵਾਂ ਨੇ, ਜਿਨ੍ਹਾਂ ਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਪੂਰੇ ਸੰਸਾਰ ਦਾ ਢਿੱਡ ਭਰਿਆ। ਇਹ ਉਹ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਕਮਾਉਂਦੇ ਆ ਧੁੱਪਾਂ 'ਚ ਤੇ ਤੁਸੀਂ ਏਸੀਆਂ 'ਚ ਬਹਿ ਕੇ ਖਾਂਦੇ ਹੋ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਦੀਆਂ ਪੂਰੀਆਂ ਫਸਲਾਂ ਦਾ ਮੁੱਲ ਤੱਕ ਨਹੀਂ ਮਿਲਦਾ। ਵਿਚਕਾਰਲੇ ਬੰਦੇ ਬਣੇ ਬੈਠੇ ਐ ਤੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਰੋਟੀ ਦਿੰਦੇ ਐ, ਖਵਾਉਂਦੇ ਆ ਪੂਰੇ ਸੰਸਾਰ ਨੂੰ, ਅਮੀਰ ਬਣਾਉਂਦੇ ਆ ਲੋਕਾਂ ਨੂੰ। ਇਹ ਨਾ ਕੋਈ ਜਾਤ ਪਾਤ ਹੈ ਇਹਨਾਂ ਦੇ ਵਿੱਚ, ਇਹ ਕਿਸਾਨ ਨੇ, ਜਿਹੜਾ ਬੰਦਾ ਉਗਾਉਂਦਾ ਉਹ ਕਿਸਾਨ ਨੇ। ਉਹਦੇ ਤਾਂ ਤੁਸੀਂ ਇਹ ਗੱਲ ਕਹੀ ਨਹੀਂ ਕੰਗਣਾ ਨੂੰ। ਅਨੁਪਮ ਖੇਰ ਜੀ, ਅੱਜ ਕਿੱਥੋਂ ਯਾਦ ਆ ਗਿਆ? ਅੱਜ ਕਹਿੰਦੇ ਹੋ ਕਿ ਇਹ ਇੱਕ ਕਾਨੂੰਨੀ ਜੁਰਮ ਹੈ। ਇਹ ਕਾਨੂੰਨੀ ਜੁਰਮ ਨਹੀਂ ਸੀ ਕਿਸੇ ਦੀ ਮਾਂ ਨੂੰ ਕਹਿਣਾ ਟਕੇ ਟਕੇ ਤੇ ਵਿਕਣ ਵਾਲੀ ਔਰਤ, ਇਹ ਕਾਨੂੰਨੀ ਜੁਰਮ ਨਹੀਂ ਹੈ। ਕਹਾ ਲਓਗੇ ਤੁਸੀਂ? ਸਾਡਾ ਕੋਈ ਬੰਦਾ ਕਹਿ ਦੇ, ਨਾਲ ਦੀ ਨਾਲ ਪਰਚਾ, ਨਾਲ ਦੀ ਨਾਲ ਜੇਲ੍ਹਾਂ, ਨਾਲ ਦੀ ਨਾਲ ਤਸੱਦਦ। ਤੇ ਜਦੋਂ ਤੁਹਾਡਾ ਕੋਈ ਬੰਦਾ ਕਹਿ ਦੇ, ਉਹ ਤੁਹਾਡੇ ਲਈ ਸੂਰਮਾ, ਉਹਨੂੰ ਤੁਸੀਂ ਐਮਪੀ ਵੀ ਬਣਾਤਾ, ਉਹਨੂੰ ਬੀਜੇਪੀ ਨੇ ਐਮਪੀ ਤੱਕ ਬਣਾਤਾ। ਕੀ ਬੋਲਣ ਤੇ? ਕਿ ਇਹ ਮਾਵਾਂ ਨੂੰ ਇਹਨੇ ਕਿਹਾ ਟਕੇ ਟਕੇ ਤੇ ਵਿਕ ਜਾਂਦੀਆਂ ਨੇ। ਕਿਸਾਨਾਂ ਦੇ ਸਿਰਫ ਬਕਵਾਸ ਕਰਨ ਤੇ ਕੰਗਣਾ ਨੂੰ ਅਗਲੇ ਨੇ ਐਮਪੀ ਬਣਾ ਲਿਆ। ਪਰ ਇੱਥੇ ਮੈਂ ਕਹਿਣਾ ਵੀ ਸਾਡੇ ਵਾਲੇ 'ਚ ਗਲਤੀਆਂ ਨੇ। ਐਤਕੀ ਤਾਂ ਸਾਡੇ ਵਾਲੇ ਜਾਗੇ ਆ, 2 ਸੀਟਾਂ ਤੋਂ ਅਸੀਂ ਆਪਣੇ ਪੰਥਕ ਬੰਦੇ ਜਿਤਾ ਲਏ ਆ, ਪਰ ਸਵਾਦ ਤਾਂ ਆਉਂਦਾ ਜੇ 11-12 ਸੀਟਾਂ ਤੋਂ ਅਸੀਂ ਪੰਥਕ ਜਿਤਾਉਂਦੇ। ਸਵਾਦ ਹੁਣ ਤਾਂ ਆਊਗਾ ਪੰਜਾਬ ਵਾਲਿਓ। ਹੁਣ ਕੰਗਣਾ ਦੇ ਨਾਲ ਬੀਜੇਪੀ ਸਾਰੀ ਖੜੀ ਹੈ।
ਤੇ ਤੁਸੀਂ ਆਪਣੇ ਨਾਲ ਕਦੋਂ ਖੜਨ ਲੱਗੋਗੇ? ਤੁਸੀਂ ਆਪਣਿਆਂ ਨੂੰ ਕਦੋਂ ਐਮਪੀ ਬਣਾਓਗੇ? ਤੁਸੀਂ ਆਪਣਿਆਂ ਨੂੰ ਕਦੋਂ ਐਮਐਲਏ ਬਣਾਓਗੇ? ਇਹ ਗੱਲ ਮੈਂ ਕੱਲ ਵੀ ਕਹੀ ਹੈ ਕਿ ਕੁਲਵਿੰਦਰ ਕੌਰ ਨੂੰ ਐਮਐਲਏ ਬਣਾ ਦੇਣਾ ਚਾਹੀਦਾ ਹੈ। ਪਰ ਜਿਹੜੇ ਅੱਜ ਆਹ ਹਮਾਇਤੀ ਬਣੇ ਫਿਰਦੇ, ਇੱਕ ਮੀਕੇ ਦਾ ਬਿਆਨ ਵੀ ਆਇਆ, ਉਹ ਵੀ ਮੈਂ ਤੁਹਾਨੂੰ ਦਿਖਾ ਦਾਂ। ਪੰਜਾਬ ਦਾ ਖਾਣਾ ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਲੋਕਾਂ ਦੇ ਸਿਰ ਤੋਂ ਬਣ ਜਾਣਾ ਤੇ ਬਾਅਦ ਚ ਖੜਨਾ ਕਿਹਦੇ ਨਾਲ ਆ? ਜਿਹੜੇ ਸਾਨੂੰ ਅੱਤਵਾਦੀ ਦੱਸਦੇ ਆ, ਜਿਹੜੇ ਸਾਨੂੰ ਟਕੇ ਟਕੇ ਤੇ ਵਿਕਣ ਵਾਲੇ ਲੋਕ ਦੱਸਦੇ ਆ। ਮੀਕਿਆ, ਉਹ ਮੀਕਿਆ, ਆ ਦੇਖ ਲੈ, ਆ ਮੈਂ ਲਿਖਿਆ, ਕਹਿੰਦਾ ਪੰਜਾਬੀ ਅਤੇ ਸਿੱਖ ਭਾਈਚਾਰੇ ਵਜੋਂ ਅਸੀਂ ਹਮੇਸ਼ਾ ਸੇਵਾ ਤੇ ਸੁਰੱਖਿਆ ਦੇ ਖੇਤਰ ਵਿੱਚ ਆਪਣੀ ਪਹਿਚਾਣ ਬਣਾਈ ਹੈ। ਬਿਲਕੁਲ ਬਣਾਈ ਹੈ। ਸਿਰਫ ਬਸ ਅਸੀਂ ਮਰਨ ਤੱਕ ਹੀ ਸੀਮਿਤ ਰਹੀਏ, ਅਸੀਂ ਗੋਲੀਆਂ ਖਾਣ ਤੱਕ ਹੀ ਸੀਮਿਤ ਰਹੀਏ, ਸਾਡੀ ਪਹਿਚਾਣ ਪਹਿਚਾਣ ਦੇ ਚੱਕਰ 'ਚ ਅਸੀਂ ਆਪਦਾ ਕਿੰਨਾ ਨੁਕਸਾਨ ਕਰਾ ਲਿਆ। ਗੋਲੀਆਂ ਖਾਣ ਨੂੰ ਅਸੀਂ ਬਾਰਡਰਾਂ ਤੇ ਅੱਗੇ, ਜੇ ਕਿਸੇ ਦੇਸ਼ ਨਾਲ ਲੜਾਈ ਲੱਗਦੀ ਹੈ ਤਾਂ ਅੱਗੇ, ਸੁਰੱਖਿਆ ਲਈ ਅਸੀਂ ਅੱਗੇ, ਤੇ ਇਹੀ ਲੋਕ ਸੁਰੱਖਿਆ ਲੈ ਕੇ ਸਾਡੀਆਂ ਜਾਨਾਂ ਕੁਰਬਾਨ ਕਰਕੇ ਫਿਰ ਕਹਿੰਦੇ ਆ ਇਹ ਅੱਤਵਾਦੀ ਨੇ। ਮੀਕਿਆ ਅੱਜ ਕਿਉਂ ਚੀਕਿਆ? ਮੈਂ ਪੁੱਛਣਾ ਚਾਹਣਾ, ਮੀਕਿਆ ਅੱਜ ਕਿਉਂ ਚੀਕਿਆ? ਅੱਜ ਕਿਉਂ ਚੀਕਿਆ? ਤੇ ਅੱਗੇ ਮੀਕੇ ਨੇ ਲਿਖਿਆ, ਕਹਿੰਦਾ ਏਅਰਪੋਰਟ ਤੇ ਕੰਗਣਾ ਰਣੌਤ ਨਾਲ ਜੋ ਹੋਇਆ ਉਹ ਦੁਖਦਾਇਕ ਹੈ। ਕਹਿੰਦਾ ਜੇ ਸੀਆਈਐਸਐਫ ਕਾਂਸਟੇਬਲ ਅੰਦਰ ਗੁੱਸਾ ਸੀ ਤਾਂ ਉਹ ਏਅਰਪੋਰਟ ਦੇ ਬਾਹਰ ਇਹ ਸਭ ਕਰਨਾ ਚਾਹੀਦਾ ਸੀ। ਉਸ ਦੀ ਇਸ ਕਾਰਵਾਈ ਦਾ ਨਤੀਜਾ ਹੋਰ ਪੰਜਾਬੀ ਔਰਤਾਂ ਨੂੰ ਭੁਗਤਣਾ ਪੈ ਸਕਦਾ ਹੈ, ਉਹਨੂੰ ਨੌਕਰੀ ਤੋਂ ਵੀ ਕੱਢਿਆ ਜਾ ਸਕਦਾ। ਇਹ ਮੀਕੇ ਦਾ ਬਿਆਨ ਹੈ। ਤੇ ਮੀਕਾ ਕੌਣ ਹੈ? ਪੰਜਾਬ ਦੇ ਲੋਕਾਂ ਨੇ ਇਹਦੀ ਕਲਾਕਾਰੀ ਸੁਣੀ, ਇਹਦੀਆਂ ਇੱਕ ਦੋ ਫਿਲਮਾਂ ਹਿੱਟ ਕੀਤੀਆਂ ਤੇ ਇਹਨੂੰ ਐਨ ਬੰਬੇ ਭੇਜਤਾ, ਤੇ ਉਹੀ ਬੰਬੇ ਜਾ ਕੇ ਅੱਜ ਸਾਡੇ ਹੀ ਖਿਲਾਫ ਭੌਂਕਣ ਲੱਗ ਗਿਆ, ਅੱਜ ਸਾਡੇ ਤੇ ਉਂਗਲਾਂ ਚੱਕਣ ਲੱਗ ਗਿਆ। ਮੀਕਿਆ, ਉਹਦੇ ਕਿਉਂ ਨਹੀਂ ਕਿਹਾ ਕੰਗਣਾ ਨੂੰ ਵੀ ਕੁੜੀਏ ਤੇਰੀ ਇਹ ਗਲਤ ਗੱਲ ਹੈ, ਜਿਨ੍ਹਾਂ ਬਾਰੇ ਤੂੰ ਬੋਲਦੀ ਐ ਇਹ ਬਦਲਾ ਲੈਣ ਜਾਣਦੇ ਐ? ਉਹਦੇ ਕਿਉਂ ਨਹੀਂ ਤੂੰ ਬੋਲਿਆ ਵੀ ਜਿਨ੍ਹਾਂ ਬਾਰੇ ਕੰਗਣਾ ਤੂੰ ਬੋਲੇਂਗੀ ਇਹ ਉਹ ਕੌਮ ਹੈ ਜਿਨੇ ਇਸ ਦੇਸ਼ ਲਈ ਖੂਨ ਡੋਲਿਆ ਹੋਇਆ ਹੈ, ਜਿਹੜੇ ਕੁਰਬਾਨੀ ਨੂੰ ਅੱਗੇ ਰਹਿੰਦੇ ਐ, ਇਹ ਬਦਲਾ ਲੈਣਾ ਜਾਣਦੇ ਐ, ਇਹਨਾਂ ਦੀਆਂ ਨਾੜਾਂ ਦੇ ਵਿੱਚ ਅਣਖਾਂ ਵਾਲਾ ਗੈਰਤਾਂ ਵਾਲਾ ਖੂਨ ਹੈ। ਉਹਦੇ ਮੀਕੇ ਸਿਆ ਤੂੰ ਬੋਲਣਾ ਸੀ, ਤੇ ਅੱਜ ਤੱਕ ਕਹਿ ਰਹੇ ਆ ਵੀ ਇਹਨੂੰ ਨੌਕਰੀ ਚੋਂ ਕੱਢ ਦੋ। ਇਹ ਕੰਗਣਾ ਦਾ ਜਿਹੜਾ ਥੱਪੜ ਵੱਜਿਆ ਦੁਖਦਾਇਕ ਹੈ। ਉਹਦੇ ਕਿੱਥੇ ਸੀ ਮੀਕਿਆ ਜਿੱਦੇ ਸਾਡੀਆਂ ਮਾਵਾਂ ਨੂੰ ਇਹ ਕਹਿਤਾ ਸੀ, ਸਾਡੀਆਂ ਮਾਵਾਂ ਨੂੰ ਟਕੇ ਟਕੇ ਦੇ ਵਿਕਣ ਵਾਲੀਆਂ ਔਰਤਾਂ ਕਹਿਤਾ ਸੀ ਓਏ, ਉਹਦੇ ਤੂੰ ਮੀਕਿਆ ਕਿੱਥੇ ਸੀ? ਉਹਦੇ ਕਿਉਂ ਨਹੀਂ ਚੀਕਿਆ ਕਿਸਾਨਾਂ ਦੇ ਹੱਕ 'ਚ? ਉਹਦੇ ਕਿਉਂ ਨਹੀਂ ਮਾਵਾਂ ਯਾਦ ਆਈਆਂ? ਅੱਜ ਤੇਰੇ ਇੱਕ ਕੰਗਣਾ ਦਾ ਯਾਦ ਆ ਗਈ। ਉਹ ਸਾਡੀਆਂ ਮਾਵਾਂ ਲਈ ਕਿਉਂ ਨਹੀਂ ਤੂੰ ਆਇਆ ਅੱਗੇ? ਉਹ ਸਾਡੇ ਹੀ ਖਾ ਕੇ ਪੰਜਾਬ ਦਾ, ਉਹ ਸਾਡੇ ਤੇ ਰੋਬ, ਉਹ ਸਾਡੀਆਂ ਧੀਆਂ ਨੂੰ ਗਾਲਾਂ, ਸਾਡੀਆਂ ਧੀਆਂ ਨੂੰ ਨੌਕਰੀ ਤੋਂ ਕਢਾਉਣ ਦੀਆਂ ਗੱਲਾਂ। ਪੰਜਾਬ ਨੇ ਜੇਕਰ ਤੈਨੂੰ ਹੀਰੋ ਬਣਾਤਾ ਤੇ ਤਾਰਨਾ ਵੀ ਜਾਣਦਾ, ਪੰਜਾਬ ਹੈ ਚੀਕਾਂ ਮਰਵਾਉਂਦਾ ਚੀਕਾਂ, ਇਹਨੂੰ ਕੋਈ ਹੋਰ ਸੂਬਾ ਨਾ ਸਮਝ ਲਈ ਮੀਕਿਆ।
ਇਹ ਅਰਸੋਂ ਫਰਸ ਐ ਚੁਟਕੀ ਨਾਲ ਲਾਂਦੇ ਪੰਜਾਬੀ ਐ। ਆ ਪਿੱਛੇ ਚੋਣਾਂ 'ਚ ਹੋ ਕੇ ਹਟਿਆ, ਸਾਰੇ ਕਲਾਕਾਰ ਇੱਕ ਤਰਫੇ ਹੋ ਗਏ ਸੀ। ਇੱਕ ਪਾਸੇ ਉਹ ਕੌਮ ਦਾ ਬੱਬਰ ਸ਼ੇਰ ਸੀ, ਉਹ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖਣ ਵਾਲੇ ਦਾ ਪੁੱਤ ਸੀ, ਪਰਿਵਾਰ ਸੀ, ਅਣਖਾਂ ਨਾਲ ਖੂਨ ਦੌੜਦਾ ਸੀ, ਤੇ ਉਹਨੇ ਸਾਰੇ ਕਲਾਕਾਰ ਐ ਧੱਕ ਤੇ ਲੋਕਾਂ ਨੇ ਇੱਕ ਪਾਸੇ। ਜਦੋਂ ਇਹ ਕਰਨ ਤੇ ਆਉਣ, ਆਪਦੀ ਆਈ ਤੇ ਆ ਜਾਣ, ਇਹ ਪੰਜਾਬੀ ਐ, ਇਹ ਜਦੋਂ ਆਪਦੀ ਆਈ ਤੇ ਆ ਜਾਣ ਤਾਂ ਇੱਕ ਤਰਫੇ ਫੈਸਲੇ ਕਰ ਦਿੰਦੇ ਆ। ਆ ਭਗਵੰਤ ਮਾਨ ਵੀ 13-0 ਕਹਿੰਦਾ ਸੀ।